ਬਲੱਡ ਡੋਨਰਸ ਕੌਂਸਲ ਫਗਵਾੜਾ ਵੱਲੋਂ fine switch gears private limited Phagwara ਦੇ ਸਹਿਯੋਗ ਨਾਲ ਸਵਰਗੀ ਨਾਨਕ ਚੰਦ ਸੇਠੀ ਅਤੇ ਸ਼੍ਰੀਮਤੀ ਠਾਕੁਰ ਦੇਵੀ ਸੇਠੀ ਦੀ ਯਾਦ ਵਿੱਚ ਦੰਦ ਅਤੇ ਜਬਾੜੇ ਲਗਾਉਣ ਦਾ ਕੈਂਪ ਬਲੱਡ ਬੈਂਕ ਫਗਵਾੜਾ ਵਿਖੇ ਲਗਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਇਨਰਵੀਲ ਕਲੱਬ ਦੇ ਡਿਸਟ੍ਰਿਕਟ ਚੇਅਰਪਰਸਨ ਮੈਡਮ ਮਨਮੋਹਨ ਕੌਰ ਸੂਰੀ, ਪ੍ਰਧਾਨ ਸੁਮਿਤਾ ਪ੍ਰਾਸ਼ਰ, ਸਰੋਜ ਪੱਬੀ, ਡਾਕਟਰ ਸੀਮਾ ਰਾਜਨ, ਹਰਜੀਵਨ ਜੈਨ ਅਤੇ ਅਸ਼ੋਕ ਸੇਠੀ ਹਾਜ਼ਰ ਹੋਏ, ਜਿਨ੍ਹਾਂ ਨੇ ਕੈਂਪ ਦਾ ਆਗਾਜ਼ ਸ਼ਮਾ ਰੌਸ਼ਨ ਕਰਕੇ ਕੀਤਾ। ਕੈਂਪ ਦੌਰਾਨ ਜਿੱਥੇ ਸੀਐਮਸੀ ਲੁਧਿਆਣਾ ਤੋਂ ਦੰਦਾਂ ਦੇ ਵਿਭਾਗ ਦੇ ਮਾਹਿਰ ਡਾਕਟਰਾਂ ਦੀ ਟੀਮਾਂ ਵੱਲੋਂ ਵੱਡੀ ਗਿਣਤੀ ਵਿੱਚ ਮਰੀਜ਼ਾਂ ਦੇ ਦੰਦਾਂ ਦੀ ਜਾਂਚ ਕੀਤੀ ਗਈ, ਉੱਥੇ ਹੀ ਜ਼ਰੂਰਤਮੰਦ ਮਰੀਜ਼ਾਂ ਨੂੰ ਮੁਫਤ ਜਬਾੜੇ ਵੀ ਵੰਡੇ ਗਏ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਉੱਥੇ ਹੀ ਮਲਕੀਅਤ ਸਿੰਘ ਰਗਬੋਤਰਾ ਨੇ ਬਲੱਡ ਬੈਂਕ ਵਿਖੇ ਕੀਤੇ ਜਾਂਦੇ ਸਮਾਜ ਭਲਾਈ ਦੇ ਕੰਮਾਂ ਸੰਬੰਧੀ ਵੀ ਅਹਿਮ ਜਾਣਕਾਰੀ ਸਾਂਝੀ ਕੀਤੀ।
ਮਾਨੀ ਅੱਜ ਆਪਾਂ ਸਾਰੇ ਮਾਤਾ ਠਾਕਰ ਦੇਵੀ ਅਤੇ ਨਾਨਕ ਚੰਦ ਸੇਠੀ, ਉਹਨਾਂ ਦੀ ਯਾਦ ਦੇ ਵਿੱਚ ਚਾਰ ਸੌ ਤੇ ਬਵੰਜਾ ਕੈਂਪ ਦੇ ਉਦਘਾਟਨ ਮੌਕੇ ਸਾਰੇ ਇਕੱਤਰਤ ਹੋਏ ਹਨ ਔਰ ਬਹੁਤ ਖੁਸ਼ੀ ਦੀ ਗੱਲ ਹੈ, ਸਤਿਕਾਰਯੋਗ ਮਨਮੋਹਨ ਕੌਰ ਸੂਰੀ, ਜਿਹੜੇ ਕਿ ਇਨਰ ਵੀਲ ਕਲੱਬਾਂ ਦੇ ਡਿਸਟ੍ਰਿਕਟ ਦੇ ਚੇਅਰਪਰਸਨ ਹਨ, ਉਹਨਾਂ ਨੇ ਸਾਡੀ ਬੇਨਤੀ ਸਵੀਕਾਰ ਕਰਕੇ ਮੁੱਖ ਮਹਿਮਾਨ ਵਜੋਂ ਅੱਜ ਦਾ ਇਸ ਕੈਂਪ ਨੂੰ ਉਦਘਾਟਨ ਕਰਨ ਦਾ ਸਾਡਾ ਸੱਦਾ ਪ੍ਰਵਾਨ ਕੀਤਾ ਹੈ। ਸੋ ਬਲੱਡ ਬੈਂਕ ਵੱਲੋਂ, ਤੁਹਾਡੇ ਸਾਰਿਆਂ ਵੱਲੋਂ ਅੱਜ ਉਹਨਾਂ ਨੂੰ ਮੁੱਖ ਮਹਿਮਾਨ ਵਜੋਂ ਸਾਨੂੰ ਨਿਵਾਜਣ ਲਈ ਔਰ ਇਸ ਕੈਂਪ ਦਾ ਉਦਘਾਟਨ ਕਰਨ ਲਈ, ਮੰਨਣ ਦੇ ਲਈ, ਆਉਣ ਦੇ ਲਈ ਇਹਨਾਂ ਨੂੰ ਬਹੁਤ ਬਹੁਤ ਜੀ ਆਇਆਂ ਨੂੰ।
ਇਸ ਦੌਰਾਨ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਬਲੱਡ ਬੈਂਕ ਦੇ ਵਿੱਚ ਅਸੀਂ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ ਚਾਰ ਸੌ ਬਵੰਜਵਾਂ ਡੈਂਟਿਸਟ ਕੈਂਪ ਲਗਾਇਆ ਗਿਆ ਹੈ, ਜੋ ਬਲੱਡ ਬੈਂਕ ਦੇ ਸਹਿਯੋਗ ਦੇ ਨਾਲ ਹੀ ਲੱਗਿਆ ਹੈ। ਇਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਸਾਡੇ ਹੀ ਪਰਿਵਾਰ ਦੇ ਮੈਡਮ ਮਨਮੋਹਨ ਕੌਰ ਸੂਰੀ ਜੀ ਐਜ਼ ਏ ਚੀਫ ਗੈਸਟ ਆਏ ਹਨ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹੈਗੇ ਹਾਂ। ਔਰ ਸਾਡੀ ਇੱਛਾ ਹਮੇਸ਼ਾ ਇਹੀ ਰਹੀ ਹੈਗੀ ਕਿ ਜਿੰਨੇ ਵੀ ਬੰਦੇ ਮਰੀਜ਼ ਇਸ ਕੈਂਪ ਦੇ ਵਿੱਚ ਆਉਂਦੇ ਹੈਗੇ, ਉਹ ਠੀਕ ਹੋ ਕੇ ਜਾਣ। ਆਪਣਾ ਜਿਹੜਾ ਮੂੰਹ ਦਾ ਅਹ, ਹੈਗਾ ਦੰਦ ਹੈਗੇ, ਦੰਦ ਲਵਾ ਕੇ ਆਪਣੇ ਮੂੰਹ ਦਾ ਜਿਹੜਾ ਸਵਾਦ ਹੈਗਾ, ਜ਼ਿੰਦਗੀ ਦਾ ਜੋ ਪਰਮਾਤਮਾ ਨੇ ਸਵਾਦ ਦਿੱਤਾ ਹੈਗਾ, ਉਹਦਾ ਆਨੰਦ ਲੈਣ। ਸਾਰੇ ਅੱਗੇ ਇਹੀ ਬੇਨਤੀ ਹੈ ਕਿ ਆਪਣੇ ਆਂਢ ਗੁਆਂਢ ਜੋ ਤੁਹਾਡੇ ਪਿੰਡਾਂ ਦੇ ਵਿੱਚ ਜਾਂ ਤੁਹਾਡੇ ਮੁਹੱਲੇ ਦੇ ਵਿੱਚ ਜ਼ਰੂਰਤਮੰਦ ਹੈਗੇ, ਉਹਨਾਂ ਨੂੰ ਵੀ ਦੱਸੋ ਵੀ ਇਹ ਪਹਿਲੀ ਔਰ ਪੰਦਰਾਂ ਤਰੀਕ ਨੂੰ ਇਹ ਕੈਂਪ ਲੱਗਦਾ ਹੈਗਾ ਹਰੇਕ ਮਹੀਨੇ, ਔਰ ਤੁਸੀਂ ਵੀ ਆਣ ਕੇ ਆਪਣਾ ਇਹ ਲਾਭ ਉਠਾ ਸਕਦੇ ਹੋ। ਉਹ ਦੰਦ ਇੱਥੇ free of cost, medicine free of cost, checking free of cost, ਹਰੇਕ ਚੀਜ਼ ਜਿਹੜੀ ਫ੍ਰੀ ਆਫ ਕੋਸਟ, ਕੋਈ ਪੈਸਾ ਨਹੀਂ ਇਹਦੇ ਵਿੱਚ ਲੱਗਦਾ। ਇਸ ਕਰਕੇ ਤੁਸੀਂ ਸਾਰਿਆਂ ਨੂੰ ਬੇਨਤੀ ਹੈਗੀ ਕਿ ਵੱਧ ਤੋਂ ਵੱਧ ਚੜ੍ਹ ਕੇ ਇਸ ਕੈਂਪ ਨੂੰ ਆਓ। ਅੱਜ ਉੱਨੀ ਸਾਲ ਹੋ ਗਏ, ਇੱਕ ਸੌ ਉੱਨੀ ਸਾਲ ਤੱਕ ਇਹਨੂੰ ਤੁਸੀਂ ਹੀ ਲੈ ਕੇ ਜਾਣਾ ਹੈਗਾ। ਪਰਮਾਤਮਾ ਦੀ ਜਿਹੜੀ ਕਿਰਪਾ ਉਹ ਬਣਾਈ। ਬਹੁਤ ਬਹੁਤ ਧੰਨਵਾਦ ਸਰ।